बेटा बस ये छेड़ो ना टीम को आने दो, ठीक है।
ਤੇ ਆਪਣੇ ਕੰਮ ਇਹਨਾਂ ਨੂੰ ਕਰਨਾ।
ये पनीर आप बनाते हो?
नहीं, दूसरे जगह से है, दूसरे जगह से।
हैं? आप यहाँ पे काम करते हो? बेटा इनको काम कर लेने दो। ਦੇਖ ਛੇ ਹੋਣਗੇ ਮੇਰੇ ਕਿਹੜੇ ਵਿਊ ਹੈਗੇ।
ਯੂਰੀਆ ਇੱਕ।
ਮੈਮ, ਕਿਹੜੀ ਜਗ੍ਹਾ ਤੇ ਅੱਜ ਛਾਪੇਮਾਰੀ ਕੀਤੀ ਗਈ?
ਇਹ ਬਸੰਤ ਐਵਨਿਊ ਹੈ।
ਹੂੰ, ਕੀ ਕੀ ਬਰਾਮਦ ਹੋਇਆ ਜੀ? ਕਿਹੜੇ ਕਿਹੜੇ ਸੈਂਪਲ ਲਏ ਨੇ?
ਇਹ ਹਲੇ ਸਾਡੀ ਟੀਮ ਲੈ ਰਹੀ ਹੈ ਸੈਂਪਲ ਤੇ ਡੇਅਰੀ ਕੰਪਲੈਕਸ ਹੈਬੋਵਾਲ, ਇਹਨਾਂ ਵੱਲੋਂ ਸਾਨੂੰ ਇਹ ਲੀਡ ਦਿੱਤੀ ਗਈ ਸੀ। ਅੱਜ ਸਾਡੇ ਨਾਲ ਲੋਕੇਸ਼ਨ ਸ਼ੇਅਰ ਹੋਈ ਹੈ। ਅਸੀਂ ਲੋਕੇਸ਼ਨ ਨੂੰ ਫੋਲੋ ਕਰਦੇ ਹੋਏ ਅਸੀਂ ਟੀਮ, ਸਾਡੀ ਫੂਡ ਟੀਮ, ਅਸੀਂ ਇੱਥੇ ਆਏ ਹਾਂ ਤੇ ਬਸੰਤ ਐਵੇਨਿਊ ਏਰੀਆ ਹੈ ਤੇ ਇੱਥੇ ਅ, ਪਹਿਲੇ ਉਸ 'ਚ ਦੇਖਣ ਨੂੰ ਮਿਲਿਆ ਕਿ ਪਨੀਰ ਔਰ ਕਰਡ ਹੈ ਪੈਕਡ। ਹਾਂਜੀ।
ਮੈਮ, ਕਈ ਤਰ੍ਹਾਂ ਦੇ ਕੈਮੀਕਲ ਵੀ ਨੇ, ਕੋਈ ਕੈਮੀਕਲ ਵਗੈਰਾ ਵੀ ਕਹਿੰਦੇ।
ਮੈਮ, ਕਿੰਨੀ ਕੁ ਮਾਤਰਾ ਹੋ
ਇਹ ਹਲੇ ਸਾਡੀ ਟੀਮ ਦੇਖ ਰਹੀ ਹੈ ਐਂਡ ਤੁਹਾਡੇ ਸਾਹਮਣੇ ਦੇਖੋ, ਹਲੇ ਉਹ ਦੇਖ ਰਹੇ ਹੈ ਤੇ ਬਾਅਦ ਚ ਪਤਾ ਚੱਲੇਗਾ ਕੀ ਕੁਛ ਹੈਗਾ। ਠੀਕ ਹੈ।
ਮੈਮ, ਕਿੰਨੀ ਕੁ ਮਾਤਰਾ ਕਿਹਾ ਜਾ ਸਕਦਾ ਪਨੀਰ ਦੀ?
ਉਹ ਕੈਲਕੂਲੇਟ ਕਰ ਰਹੇ ਆ ਹਲੇ।
ਕੁਝ ਪਤਾ ਲੱਗਿਆ ਜੀ ਕਿੱਥੇ ਕਿੱਥੇ ਇਹ ਦੁਕਾਨਾਂ ਤੇ ਦਿੰਦੇ ਸੀਗੇ?
ਇਹ ਨਹੀਂ ਪਤਾ ਕੁਛ ਵੀ।
ਤੇ ਮੈਡਮ, ਇਹ ਕਾਰਵਾਈ ਜਿਹੜੀ ਅੱਗੇ ਵੀ ਨਿਰੰਤਰ ਇੱਦਾਂ ਹੀ ਜਾਰੀ ਰਹੇਗੀ?
ਕੋਈ
ਹਾਂਜੀ, ਜਾ ਸਾਡੀ ਫੂਡ ਟੀਮ ਲਗਾਤਾਰ ਕਾਫੀ ਦੇਰ ਤੋਂ, ਇੱਕ ਡੇਢ ਮਹੀਨੇ ਤੋਂ ਲਗਾਤਾਰ ਕਾਰਵਾਈ ਕਰ ਰਹੀ ਹੈ, ਠੀਕ ਹੈ।
ਬਿਲਕੁਲ ਲਗਾਤਾਰ ਕੰਮ ਕਰ ਰਹੇ ਨੇ, ਦੇਖਦੇ ਹਾਂ ਆਪਾਂ, ਦੇਖ ਹੀ ਰਹੇ
ਹਾਂਜੀ, ਸਵੇਰੇ ਸ਼ਾਮ
ਮੈਮ, ਇਹਨਾਂ ਦਾ ਕੋਈ
ਹਾਂ ਸਾਰੇ ਜਣੇ।
ਸੈਂਪਲਸ ਲੈ।
ਲਾਇਸੈਂਸ ਵਗੈਰਾ ਹੈ ਜੀ?
ਇਹ ਹਲੇ ਇਹਨਾਂ ਦਾ ਮਾਲਿਕ ਆਏ ਨਹੀਂ ਹੈਗੇ ਤੇ ਇਸ ਲਈ ਹਲੇ ਲਾਇਸੈਂਸ ਮਿਲਿਆ ਨਹੀਂ, ਕਿਉਂਕਿ ਇੱਥੇ ਖਾਲੀ ਉਹਨਾਂ ਦੇ ਵਰਕਰ ਹੈਗੇ ਆ। ਠੀਕ ਹੈ।
ਕੀ ਲੱਗਦਾ ਕੋਈ ਦੇਸੀ ਘਿਓ ਦਾ ਜਿਵੇਂ ਸਮੈਲ ਆ ਰਹੀ ਹੈ ਜਾਂ ਯੂਰੀਆ ਜਾਂ
ਇਹ ਦੇਖੋ ਟੀਮ, ਇਹ ਆਪਾਂ ਨੂੰ ਕੁਝ ਕਹਿਣਾ ਇਸ ਤਰ੍ਹਾਂ ਮੁਸ਼ਕਿਲ ਹੈ ਤੇ ਟੀਮ ਆਪਣਾ ਕੰਮ ਕਰ ਰਹੀ ਹੈ। ਬਾਅਦ 'ਚ ਜਦੋਂ ਹੋ ਜਾਏਗੀ ਕਾਰਵਾਈ, ਆਪਣੀ ਰਿਪੋਰਟ ਤਿਆਰ ਕਰੇਗੀ ਔਰ ਸੈਂਪਲ ਲੈਣਗੇ। ਠੀਕ ਹੈ।
ਠੀਕ ਹੈ ਜੀ।
ਠੀਕ।
ਮੇ ਮੇਰਾ ਨਾਂ ਕੁਲਦੀਪ ਸਿੰਘ ਜੀ।
ਪ੍ਰਧਾਨ ਜੀ, ਕੀ?
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਤੇ
ਪ੍ਰਧਾਨ ਜੀ, ਬਸੰਤ ਐਵੇਨਿਊ ਦੇ ਵਿੱਚ ਸਿਹਤ ਵਿਭਾਗ ਵੱਲੋਂ ਰੇਡ ਮਾਰੀ ਗਈ ਹੈ, ਨਕਲੀ ਯਾਨੀ ਕਿ ਪਨੀਰ ਦੇ ਸੈਂਪਲ ਭਰੇ ਗਏ, ਘਿਓ ਦੇ ਸੈਂਪਲ ਭਰੇ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਇਹ ਚਾਹੁੰਦਾ ਵੀ ਕੰਮ ਬੰਦ ਹੋਣਾ ਚਾਹੀਦਾ, ਨਹੀਂ ਹੋਵੇ ਕੰਮ ਤਾਂ ਵਧੀਆ ਗੱਲ ਹੈ। ਹੁਣ ਜਿਹੜਾ ਕਾਫੀ ਮਾਤਰਾ ਆਪਾਂ ਦੇਖਿਆ ਪਨੀਰ ਅੰਦਰ ਪਿਆ, ਇਹ ਜਾਣਾ ਤਾਂ ਆਪਣੇ ਪਬਲਿਕ ਵਿੱਚ ਹੀ ਹੈ, ਆਪਣੇ ਬਜ਼ੁਰਗਾਂ ਨੇ ਖਾਣਾ, ਬੱਚਿਆਂ ਨੇ ਖਾਣਾ। ਇਹ ਆਪਾਂ ਨੂੰ ਦੇਖਣਾ ਪੈਣਾ ਵੀ ਆਪਾਂ ਕਿਹੜਾ ਕੰਮ ਕਰ ਰਹੇ ਹਾਂ। ਆਪਦੇ ਬੱਚਿਆਂ ਲਈ ਦੁ- ਲੋਕਾਂ ਦੇ ਜਵਾਕਾਂ ਵਾ ਕਰ ਰਹੇ ਹਾਂ ਆਪਾਂ, ਬੇਈਮਾਨੀ ਕਰਕੇ ਜ਼ਹਿਰ ਵੇਚ ਰਹੇ ਹਾਂ। ਇਹਦਾ ਸੀ ਐਮ ਸਾਹਿਬ ਅੱਗੇ ਬੇਨਤੀ ਹੱਥ ਜੋੜ ਕੇ ਕਰ ਸਕਦਾ, ਸੀ ਐਮ ਸਾਹਿਬ ਨਸ਼ੇ ਦੇ ਨਾਲ ਤੁਸੀਂ ਯੁੱਧ ਛੇੜਿਆ, ਸੋ ਇੱਧਰ ਹੀ ਮਾੜਾ ਧਿਆਨ ਦਿਓ ਵੀ ਕੋਈ ਨਾ ਕੋਈ ਨਾ ਕਾਨੂੰਨ ਐਸਾ ਬਣਾਓ ਵੀ ਜਿਹੜੀ ਬਿਲਡਿੰਗ ਫੜੀ ਉਹਨੂੰ ਸੀਲ ਕਰ ਦਈਏ।
ਤੁਸੀਂ ਡੈਰੀ
ਅਸੀਂ ਤਾਂ ਆਪਣੀ ਖੁਦ ਮੈਨੂੰ ਧਮਕੀਆਂ ਮਿਲਣ ਲੱਗ ਜਾਂਦੇ ਕਈ ਵਾਰੀ ਵੀ ਤੁਸੀਂ ਇਹ ਕੰਮ ਕਰ ਰਹੇ ਜੇ, ਨਾ ਕਰੋ।
ਅਸੀਂ ਫਿਰ ਵੀ ਕਰ ਰਹੇ ਹਾਂ, ਕਿਉਂਕਿ ਬਸ ਮਹਾਰਾਜ ਵੱਲੋਂ ਲੋਕ ਸੇਵਾ ਕਰਦੇ ਹਾਂ। ਸੋ ਕੁਛ ਮੇਰੇ ਨਾਲ ਆਹ ਸਾਰੀ ਟੀਮ ਦੇਖ ਲਓ ਜੁੜੀ, ਮੁੰਡੇ ਨੌਜਵਾਨ, ਜਿਨ੍ਹਾਂ ਨੇ ਵਾਕਿਆ ਹੀ ਇਹ ਕੰਮ ਕਸਮ ਚੱਕੀ ਵੀ ਅਸੀਂ ਨਕਲੀ ਕੰਮ ਬੰਦ ਕਰਾ ਕੇ ਹਟਾਂਗੇ।
ਲੱਗਦਾ ਮੁੱਢਲੀ ਜਾਂਚ ਦੇ ਵਿੱਚ ਲੱਗਦਾ ਕਿ ਵੀ ਜਿਹੜਾ ਨਕਲੀ ਪਨੀਰ ਵਗੈਰਾ ਜਿਹੜਾ ਤਿਆਰ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ?
ਹੁਣ ਦੇਖਦੇ ਪਏ ਆਪਾਂ ਨੂੰ।
ਲੱਗਦਾ ਸਿਹਤ ਵਿਭਾਗ ਪੂਰਾ ਮੁਸਤੈਦ ਹੈ ਜੀ ਇਸ ਯਾਨੀ ਕਿ?
ਹੈਗਾ ਜੀ, ਹੁਣ ਤਾਂ ਨਾਲ ਹੈਗਾ ਆਪਣੇ।
ਹੁਣ ਕੀ ਕੀ ਬਰਾਮਦ ਹੋਇਆ ਇੱਥੇ ਜੀ?
ਇੱਥੇ ਜੀ ਕੈਮੀਕਲ ਪਿਆ, ਇੱਥੇ ਯੂਰੀਆ ਮਿਲਿਆ, ਪਨੀਰ, ਦਹੀਂ ਹੈ ਇਹਨਾਂ ਕੋਲੇ ਕਾਫੀ ਮਾਤਰਾ 'ਚ।
ਜੀ। ਹੂੰ
ਇਹ ਚੀਜ਼ਾਂ ਦਾ ਹਾਨੀਕਾਰਕ ਆਮ ਸਿਹਤ ਵਾਸਤੇ?
ਬਿਲਕੁਲ ਸੌ ਪਰਸੈਂਟ। ਡਾਕਟਰ ਕਿਸੇ ਡਾਕਟਰ ਪੁੱਛ ਲਓ, ਸਾਰੀ ਮਿਲਾਵਟ ਹੀ ਹੈ ਜੀ।
ਕੀ ਮਿਲਾਵਟ ਹੈ ਜੀ ਇਹਦੇ 'ਚ?
ਇੱਕ ਸੌ ਦਸ ਰੁਪਏ, ਵੀਹ ਰੁਪਏ ਕਿਲੋ ਘਿਓ ਲਿਆ ਕੇ, ਅੱਗੇ ਵਧੀਆ ਪਨੀਰ ਲਿਆ ਕੇ ਅੱਗੇ ਢਾਈ ਸੌ ਵੇਚਦੇ ਪਏ ਨੇ।
ਹੂੰ ਇਹ ਕੀ ਲੱਗਦਾ ਕਿਹੜੀ ਜਗ੍ਹਾ ਤੇ ਵੇਚਦੇ ਸੀ ਇਹ?
ਇਹ ਦੁਕਾਨਾਂ 'ਤੇ,
ਤੇ ਮੰਡੀ?
ਮੰਡੀ 'ਚ, ਮੰਡੀ ਵੀ ਇਹੀ ਜਾਂਦਾ ਹੈ, ਦੁਕਾਨਾਂ 'ਤੇ ਇਹੀ ਜਾਂਦਾ ਹੈ।
ਲੱਗਦਾ ਕਿ ਆਮ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਤੁਹਾਡਾ ਵੀ ਜਿਹੜੇ ਲੋਕ ਨੇ ਇਸ ਮੁਹਿੰਮ 'ਚ ਜੁੜਨ, ਤੁਹਾਨੂੰ ਜਾਣਕਾਰੀ ਮਿਲੇ ਜਾਂ ਫਿਰ ਸਰਕਾਰ ਨੂੰ।
ਬਿਲਕੁਲ ਜੀ, ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਕੋਈ ਮੇਰੇ ਭਰਾ ਸੁਣਦਾ ਸਾਡੇ ਗੱਲਾਂ, ਕੋਈ ਭਾਈ ਜਾਂ ਭੈਣ ਜੀ ਸਾਡੇ ਨਾਲ ਜੁੜਨ, ਸੋ ਅਸੀਂ ਇਹ ਕੰਮ ਦੇ ਵਿੱਚ ਹੋਰ ਅੱਗੇ ਵਧੀਆ ਕੰਮ ਬੰਦ ਕਰਾਈਏ।
ਇਹ ਭਾਰੀ ਮਾਤਰਾ 'ਚ ਅੱਜ ਬਰਾਮਦ ਕੀਤਾ ਗਿਆ ਜੀ?
ਇਹ ਕਾਫੀ ਭਾਰੀ ਮਾਤਰਾ ਜੀ, ਬਹੁਤ ਜ਼ਿਆਦਾ।
ਮਾਲਕ ਕੋਈ ਇੱਥੇ ਦੇ ਜਾਂ?
ਮਾਲਕ ਦਾ ਕੋਈ ਦੱਸਦੇ ਨਹੀਂ ਪਏ। ਹੋਰ ਇਹ ਦੇਖੋ ਵੀ ਇਹਨਾਂ ਤਾਮ ਝਾਮ ਪਿਆ ਇਹਨਾਂ ਦਾ, ਦੁੱਧ ਇੱਥੇ ਹੈ ਕੋਈ ਨਹੀਂ, ਪਨੀਰ ਕਿਵੇਂ ਤਿਆਰ ਕਰਦੇ ਆ ਇਹਨਾਂ ਬੰਦੇ? ਕਹਿੰਦੇ ਰੋਜ਼ ਗੱਡੀ ਆਉਂਦੀ ਤਿੰਨ ਵਜੇ ਸ਼ਾਮ ਨੂੰ, ਸਵੇਰੇ ਦੋ ਵਜੇ, ਸਵੇਰੇ ਦੋ ਵਜੇ ਗੱਡੀ ਆਉਂਦੀ ਹੈ, ਲਾ ਕੇ ਚਲੀ ਜਾਂਦੀ ਹੈ।
ਨਹੀਂ, ਸਵੇਰੇ ਦੋ ਵਜੇ।
ਗੱਡੀਆਂ ਦੋ ਭਰ ਕੇ ਆਉਂਦੀਆਂ ਨੇ। ਉਹਨੇ ਦੇਖਿਆ ਉਹਨਾਂ ਪਨੀਰ ਸਾਹਿਬ ਸੀਲ ਕਰਨ ਲੱਗਿਆ, ਦੇਖਦੇ ਇਸ ਤੋਂ ਬਾਅਦ ਕੀ ਬਣਦਾ।